ਠੀਕ ਹੈ ਜੀ। ਜਾਖੜ ਸਾਹਿਬ, ਅੱਜ ਦੀ ਕਾਰਵਾਈ ਨੂੰ ਕਿਵੇਂ ਦੇਖੋ? ਅੱਜ ਕਿਹੜੇ ਕਿਹੜੇ ਮਸਲੇ ਅੰਦਰ ਟੇਕ ਅਪ ਕਰਨ ਜਾ ਰਹੇ ਹੋ ਤੁਸੀਂ?
ਚਲੋ, ਉਹ ਤਾਂ ਇੱਕ ਵਾਰ ਅੰਦਰ ਪਹਿਲੇ ਤਾਂ ਪ੍ਰਸ਼ਨ ਕਾਲ ਹੋਊਗਾ, ਉਹਦੇ ਬਾਅਦ ਜ਼ੀਰੋ ਆਰ ਜੇ ਮਿਲਦਾ ਹੈ, ਫਿਰ ਉਹਦੇ ਵਿੱਚ ਹੈਗੇ ਕੋਈ ਦੋ ਤਿੰਨ ਮਸਲੇ, ਉਹ ਰੇਜ਼ ਕਰਾਂਗੇ। ਪਰ ਹਾਂਜੀ, ਨਹੀਂ, ਪਰ ਮੈਂ ਕੁਝ ਚੀਜ਼ਾਂ 'ਚ ਵੈਸੇ ਹੈਰਾਨ ਹਾਂ। ਇੱਕ ਤੁਹਾਨੂੰ ਛੋਟਾ ਜਿਹਾ ਉਦਾਹਰਣ ਦੇਣਾ ਚਾਹੁੰਦਾ ਵੀ ਕਈ ਵਾਰ ਸਰਕਾਰ ਦੀ ਵਰਕਿੰਗ, ਬਜਟ ਸੈਸ਼ਨ ਦੇ ਦੌਰਾਨ ਐਫਐਮ ਸਾਹਿਬ ਨੇ ਉਹ ਸਪੀਚ ਪੜ੍ਹ ਕੇ ਵੀ ਦੱਸਤੀ। ਮੈਂ ਉਦਾਹਰਣ ਜਿਹੜਾ ਦੇਣਾ ਚਾਹ ਰਿਹਾ ਵੀ ਅਬੋਹਰ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਚਿੱਲੀ ਪਲਾਂਟ ਇੱਕ ਐਸਟੈਬਲਿਸ਼ ਕਰਾਂਗੇ, ਤੇ ਸਰਕਾਰ ਨੂੰ ਆਹ ਹੀ ਨਹੀਂ ਪਤਾ ਵੀ ਉਹ 4 ਸਾਲਾਂ ਤੋਂ ਚਿੱਲੀ ਪਲਾਂਟ ਤਾਂ ਚੱਲ ਰਿਹਾ ਹੈ। ਤੇ ਮਤਲਬ ਛੋਟੀ ਛੋਟੀ ਚੀਜ਼ਾਂ ਹੈ, that shows the seriousness, ਜਾਂ ਕੋਈ ਜਿਹੜੇ ਵੀ ਅਫਸਰ ਉਫਸਰ ਉਹ ਵੈਟਿੰਗ ਕਰਕੇ ਸਰਕਾਰ ਨੂੰ ਦੇ ਰਹੇ ਹੈ, ਵੀ ਇਹ ਤਾਂ ਬੇਸਿਕ ਚੀਜ਼ਾਂ ਹੁੰਦੀ ਹੈ, ਐਂਡ ਉਹਨਾਂ ਦੀ ਕਰਨੀ 'ਚ ਕਥਨੀ 'ਚ ਕਾਫੀ ਬਹੁਤ ਫਰਕ ਹੈ।
ਜਾਖੜ ਸਾਹਿਬ, ਇੱਕ ਵਾਰ-ਵਾਰ ਨਾ ਇੱਕ ਚੀਜ਼ ਪੋਸਤ ਦੀ ਖੇਤੀ ਨੂੰ ਲੈ ਕੇ ਉੱਠਦੀ ਨਜ਼ਰ ਆ ਰਹੀ ਹੈ।
ਹਾਂਜੀ,
ਤੁਸੀਂ ਇਸ ਹੱਕ 'ਚ ਹੈਗੇ ਹੋ ਕਿ ਤੁਸੀਂ ਜਿਹੜੇ ਜਿਹੜੇ
ਨਹੀਂ, ਮੈਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ ਜੀ, ਕਿਉਂਕਿ ਆਪਾਂ ਇੱਕ ਨਸ਼ਾ ਛੁਡਾ ਕੇ ਆਪਾਂ ਦੂਜੇ ਨਸ਼ੇ 'ਚ ਲਾਣਾ ਚਾਹੁੰਦੇ। ਅਗਰ ਮੈਂ ਸਾਡੇ ਏਰੀਏ ਦਾ ਉਦਾਹਰਣ ਦੇਵਾਂ, ਇਹ ਜੇ ਕਿਸਾਨ ਜਾਂ ਜ਼ਮੀਂਦਾਰ ਪਰਿਵਾਰ ਹੈ ਜਿਨ੍ਹਾਂ ਕੋਲੇ ਇੱਕ ਟਾਈਮ 500 500 ਕਿੱਲੇ ਪੈਲੀ ਸੀ, ਅੱਜ ਉਹ 10-10 ਕਿੱਲਿਆਂ 'ਚ ਆ ਗਏ ਹੈ ਇਹ ਪੋਸਤ ਤੇ ਅਫੀਮ ਦੇ ਨਸ਼ੇ ਦੇ ਕਰਕੇ। ਤੇ ਇਸ ਕਰਕੇ ਬਹੁਤ ਸੋਚ ਸਮਝ ਕੇ, ਮਤਲਬ ਕਿਉਂਕਿ ਸਰਕਾਰ ਦਾ ਆਪਾਂ ਇੱਕ ਤਾਂ ਪਾਸੇ ਕਹਿ ਰਹੇ ਵੀ ਨਸ਼ੇ ਨੇ, ਪੰਜਾਬ ਦਾ ਜਿਹੜਾ ਨਸ਼ਾ ਹੈ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਰਿਹਾ ਹੈ। ਪੰਜਾਬ ਦੇ ਆਪਣੇ ਗੱਭਰੂ ਨੌਜਵਾਨ ਅੱਜ ਕੱਲ੍ਹ ਫੌਜ ਦੀ ਜਦੋਂ ਭਰਤੀ ਹੁੰਦੀ ਹੈ, ਉਹਦੇ ਵਿੱਚ ਉਹ ਫਿਜ਼ੀਕਲੀ ਕੁਆਲੀਫਾਈ ਨਹੀਂ ਕਰ ਰਹੇ, ਤੇ ਆਪਾਂ ਕਿਸ ਪਾਸੇ ਇਸ ਨੂੰ ਡਿਬੇਟ ਨੂੰ ਲੈ ਕੇ ਜਾ ਰਹੇ ਹਾਂ? ਲੇਕਿਨ ਯੈਸ, ਇਹਦੇ ਉੱਤੇ ਗੰਭੀਰ ਚਰਚਾ ਹੋਣੀ ਚਾਹੀਦੀ ਆ। ਨਹੀਂ ਵੀ ਆਪਾਂ ਪੋਸਤ ਦੀ ਗੱਲ ਕਰਤੀ, ਸਾਰਿਆਂ ਨੇ ਤਾਲੀ ਮਾਰਤੀ। It's a very serious issue and
Balwant Singh Bazigar Vidhan Sabha ਦੇ ਅੰਦਰ, ਸਦਨ ਦੇ ਅੰਦਰ ਇਹ ਗੱਲਬਾਤ ਕਹਿੰਦੇ ਹੋਏ ਨਜ਼ਰ ਆਉਂਦੇ ਸੀ ਕਿ ਲੋਕਾਂ 'ਚ ਜਾਣਾ ਤਾਂ ਆਪਾਂ ਨੂੰ ਇਹ ਖੇਤੀ ਦੇ ਬਾਰੇ ਆਹ ਪਾਸੇ ਹੁੰਦਾ।
ਨਹੀਂ, ਮੈਂ ਦੇਖੋ, ਇਹਦੇ ਉੱਤੇ ਸੀਰੀਅਸ ਇੱਕ ਚਰਚਾ ਹੋਣੀ ਚਾਹੀਦੀ ਹੈ। ਮਤਲਬ ਦੋਨੋਂ ਪੱਖ ਜਿਹੜੇ ਅਗਰ ਕਹਿੰਦੇ ਇਸ ਗੱਲ ਨੂੰ ਆਪਣਾ ਪੇਸ਼ ਕਰਨ, ਕਿਉਂਕਿ ਜਿੰਨਾ ਕੁ ਮੈਂ ਪੜ੍ਹਿਆ ਯੂਰਪ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਕਈ ਥਾਂ ਜਿੱਥੇ ਆ ਸ਼ੁਰੂ ਕੀਤਾ ਸੀ, ਉੱਥੇ ਸਰਕਾਰਾਂ ਉਸ ਫੈਸਲੇ ਨੂੰ ਵਾਪਸ ਕਰ ਰਹੀ ਹੈ ਬਹੁਤ ਗੰਭੀਰਤਾ ਨਾਲ, ਕਿਉਂਕਿ ਆਪਣੇ ਕੋਲੇ ਕੋਈ ਤੱਥ ਤਾਂ ਕੀ ਹੈ, ਕਿਹੜੇ ਤੱਥ ਹੈ ਆਪਣੇ ਕੋਲੇ, ਕਿਹੜੀ ਸਟੱਡੀ ਹੈ?
ਜਾਖੜ ਸਾਹਿਬ, ਉਹ ਜਿਹੜਾ ਬਜ਼ੁਰਗਾਂ ਦਾ ਹਵਾਲਾ ਦਿੰਦੇ ਨੇ, ਕਹਿੰਦੇ ਬਜ਼ੁਰਗ ਖਾਂਦੇ ਸੀ, ਬਜ਼ੁਰਗਾਂ ਦੀ ਏਜ ਜਿਹੜੀ ਹੈ ਉਹ ਵੱਧਦੀ ਸੀ। ਇਹ ਵੀ ਕਹਿੰਦੇ ਨਜ਼ਰ ਆਏ ਕਿ ਇਸ ਦੇ ਨਾਲ ਕਿਸੇ ਦੀ ਮੌਤ ਨਹੀਂ ਹੋਈ, ਜਦਕਿ ਸਿੰਥੈਟਿਕ ਡਰੱਗਸ ਜਿਹੜੀ ਹੈ ਉਹ ਮੌਤ
ਸਰ ਮੌਤ ਹੋ ਸਕਦਾ ਮੌਤ ਨਾ ਹੋਈ ਹੋਵੇ, ਪਰ ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਲੋਕਾਂ ਦੀ ਪੈਲੀ ਵਿਕ ਗਈ, ਲੋਕਾਂ ਦੇ ਧੰਦੇ ਖਤਮ ਹੋ ਗਏ, ਹੈ ਤਾਂ ਨਸ਼ਾ ਹੀ ਨਾ ਜੀ, ਆਹ ਵੀ ਨਸ਼ਾ ਹੀ ਹੈ।
ਪਰ ਜਿਹੜੀ ਕਿਸਾਨਾਂ ਦੀ ਆਰਥਿਕਤਾ ਨਾਲ ਜੋੜ ਕੇ ਦੇਖਿਆ ਜਾਵੇ ਵੀ ਕਿਸਾਨਾਂ ਨੂੰ ਮੁਨਾਫਾ ਮਿਲੇਗਾ,
ਹਾਂਜੀ
ਬੈਨੀਫਿਟ ਬਹੁਤ ਹੋਏਗਾ।
ਫਾਰਮਾਸਿਊਟੀਕਲ ਕੰਪਨੀਆਂ ਇਹਦੇ ਨਾਲ ਇਨਵੋਲਵ ਹੁੰਦੀਆਂ ਨੇ, ਤਾਂ ਬੈਨੀਫਿਟ ਬਹੁਤ ਨੇ।
ਜਨਾਬ ਜੀ, ਮੇਰਾ ਅਗੇਨ ਇਹਦੇ ਉੱਤੇ ਪਹਿਲੇ ਗੰਭੀਰਤਾ ਨਾਲ ਚਰਚਾ ਤਾਂ ਹੋਵੇ। ਆਪਾਂ ਇਹ ਜਿਹੜੀ ਵੀ ਗੱਲਾਂ ਹੈ ਸੁਣੀ ਸੁਣਾਈ, ਕੋਈ ਤੱਥ ਕਿੱਥੇ ਹੈ, ਕਿਹੜੀ ਕੋਈ ਸਟੱਡੀ ਹੈ, ਕੋਈ ਪੀਜੀਆਈ ਦੀ ਸਟੱਡੀ, ਕੋਈ ਏਮਸ ਦੀ ਸਟੱਡੀ, ਕੋਈ ਜਿਹੜੇ ਕੋਈ ਸਾਇੰਟਿਸਟ ਹੈ ਉਹਨਾਂ ਦੀ ਸਟੱਡੀ।
ਠੀਕ।
ਆਪਾਂ ਮਤਲਬ ਇੰਨਾ ਗੰਭੀਰ ਮੁੱਦਾ ਤੇ ਆਪਾਂ ਇਹਨੂੰ ਇੰਨੇ ਨਾਨ ਸੀਰੀਅਸ ਤਰੀਕੇ ਨਾਲ ਆਪਾਂ ਇਹਨੂੰ ਡਿਸਕਸ ਕਰ ਰਹੇ ਹਾਂ। ਉਸ ਗੱਲ ਦੇ ਮੈਨੂੰ ਥੋੜ੍ਹੀ ਜਿਹੀ ਸ਼ੰਕਾਵਾਂ ਮੇਰੀ ਹੈਗੀ ਹੈ।
It is a very serious issue, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, ਲੇਕਿਨ ਇਹ ਜਿਸ ਤਰੀਕੇ ਨਾਲ ਇਸ ਡਿਬੇਟ ਨੂੰ ਆਪਾਂ ਹੈਂਡਲ ਕਰ ਰਹੇ ਹਾਂ, ਉਹ I think ਇਹਨੂੰ ਬਹੁਤ ਸੀਰੀਅਸਲੀ ਮੁੱਦੇ ਨੂੰ ਲੈਣਾ ਚਾਹੀਦਾ।
ਜੱਟ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਖੇਤੀ, ਚਲੋ ਕਿੰਨੂ ਦੀ ਖੇਤੀ, ਤੁਸੀਂ ਕਿੰਨੂ ਦੇ ਏਰੀਏ ਚੋਂ ਹੈਗੇ ਹੋ, ਜਿਹਨੂੰ ਅਸੀਂ ਇਸ ਵਾਰ ਕਿੰਨੂ ਦੀ ਖੇਤੀ ਦਾ ਬਹੁਤ ਨੁਕਸਾਨ ਹੋਇਆ ਹੈ, ਤੇ ਉਸ ਦਾ ਮੁੱਦਾ ਚੱਕੋਗੇ? ਕਿਉਂਕਿ ਕਿਸਾਨ ਲਗਾਤਾਰ ਐਮਐਸਪੀ ਦੀ ਗੱਲ ਕਰਦੇ, ਪਰ ਕਿੰਨੂ ਦਾ ਜਿਹੜੀ ਖੇਤੀ ਸਾਲ ਦੀ ਫਸਲ ਹੁੰਦੀ ਹੈ।
ਨਹੀਂ, ਉਹ ਦੇਖੋ, ਮੁੱਦਾ ਮੈਂ ਚੱਕਿਆ ਵੀ ਹੈ। ਮੈਂ ਉੱਥੇ ਅੰਦਰ ਗੱਲ ਕੀਤੀ ਸੀ ਵੀ ਆਪਾਂ ਡਾਈਵਰਸਿਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਤੇ ਸਾਡੇ ਏਰੀਏ ਨੇ ਕਿਉਂਕਿ ਪਾਣੀ ਹੈ ਨਹੀਂ ਸਾਡੇ ਕੋਲੇ, ਅਸੀਂ ਟਿਊਬਵੈਲ ਦਾ ਬਟਨ ਨਹੀਂ ਨੱਪ ਸਕਦੇ ਕਿਉਂਕਿ ਹੇਠਲਾ ਪਾਣੀ ਜਿਹੜਾ ਖਾਰਾ ਹੈ, ਤੇ ਉਹਦੇ ਵਾਸਤੇ ਅਸੀਂ ਹੁਣ ਸਾਡੇ ਕਿੰਨੂ ਦੇ ਬਾਗ ਵੀ ਖਰਾਬ ਹੋ ਰਹੇ ਹੈ, ਉਜੜ ਰਹੇ, ਅਸੀਂ ਉਹਨਾਂ ਨੂੰ ਪੱਟ ਰਹੇ ਹਾਂ। ਐਂਡ ਜਿਹੜੀ ਬੇਸਿਕ ਪ੍ਰੋਬਲਮਸ ਹੈ, ਜਿਹੜਾ ਕਿੰਨੂ ਦਾ ਨੁਕਸਾਨ, ਕਿੰਨੂ ਚਲੋ ਇੱਕ ਉਦਾਹਰਣ ਹੈ, ਹੁਣ ਅਸੀਂ ਨਾਖ ਤੇ ਆੜੂ ਤੇ ਅਮਰੂਦ ਪਾਸੇ ਜਾ ਰਹੇ ਹਾਂ, ਲੇਕਿਨ ਬੇਸਿਕ ਇਸ਼ੂਜ਼ ਉਹੀ ਹੈ ਵੀ ਕਿਸਾਨ ਨੂੰ ਗਾਈਡ ਕੌਣ ਕਰ ਰਿਹਾ। ਪਹਿਲੇ ਪ੍ਰੋਬਲਮ ਕੀ ਆਈ ਸੀ ਵੀ ਬੂਟੇ ਜਿਹੜੇ ਸੀਗੇ ਉਹ ਉਹਨਾਂ ਤੇ ਕੰਟਰੋਲ ਨਹੀਂ ਸੀ, ਕਿੱਥੋਂ ਆ ਰਹੇ, ਕਿਹੜੀ ਨਰਸਰੀਜ਼ ਤੋਂ ਆ ਰਹੇ ਹੈ। ਐਂਡ ਆਹੀ ਚੀਜ਼ ਹੁਣ ਹੈ ਜਿਹੜੇ ਏਡੀਓਜ਼ ਹੈ, ਜਿਹੜੇ ਖੇਤੀਬਾੜੀ ਨੀਤੀ ਦੀ ਮੈਂ ਗੱਲ ਕੀਤੀ ਸੀ ਪਹਿਲੇ ਦਿਨ, ਇਕੱਲੇ ਮੈਂ ਹੀ ਗੱਲ ਕੀਤੀ ਸੀ ਵੀ ਖੇਤੀਬਾੜੀ ਸੂਬਾ ਹੈ ਤੇ ਆਪਣੇ ਕੋਲੇ ਖੇਤੀਬਾੜੀ ਨੀਤੀ ਹੈ ਨਹੀਂ। ਆਪਾਂ ਸਾਰੇ ਕਿਸਾਨ ਦੀ ਗੱਲ ਕਰਦੇ ਹਾਂ, ਫਿਰ ਕਿਸਾਨ ਨੂੰ ਕਿੱਥੇ ਲੈ ਕੇ ਜਾਣਾ ਚਾਹੁੰਦੇ, ਉਹਦਾ ਰੋਡ ਮੈਪ ਕੋਈ ਹੈ ਨਹੀਂ, ਤੇ ਕਿਵੇਂ ਆਪਾਂ ਫਿਰ?
ਸੀਏ ਦੀ
ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ।
ਹਾਂਜੀ,
ਨੋਟੀਫਿਕੇਸ਼ਨ ਜਾਰੀ ਹੋ ਗਈ, ਕੀ ਸਟੈਂਡ ਹੈਗਾ ਤੁਹਾਡਾ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹਦੇ ਵਿੱਚ ਜਿਹੜੀ ਗੱਲ ਹੈ ਵੀ ਉਹ ਮਾਈਨੋਰਿਟੀਜ਼ ਜਿਹੜੇ ਪਰਸੀਕਿਊਟ ਹੋ ਰਹੇ ਬਾਕੀ ਸੂਬਿਆਂ 'ਚ, ਤੇ ਮਤਲਬ it's step in the right direction.